ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਉੱਥੋਂ ਦੀਆਂ ਸੜਕਾਂ ਦੀ ਕਾਇਆਕਲਪ ਕਰ ਰਹੀ ਹੈ ਤੇ ਮਾਨ ਸਰਕਾਰ ਦੀ ਇਸ ਪਹਿਲ ਤੋਂ ਪੰਜਾਬ ਦੇ ਪਿੰਡਾਂ ਦੀਆਂ ਸੜਕਾਂ ਤੇ ਹੁਣ ਕਾਫੀ ਹੱਦ ਤੱਕ ਕੰਮ ਹੋ ਚੁੱਕਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਕੁੱਲ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਸੜਕਾਂ ਬਣਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਪੱਚੀ ਹਜ਼ਾਰ ਪੰਜ ਸੌ ਸੰਤਾਲੀ ਕਿਲੋਮੀਟਰ ਦੀਆਂ ਨਵੀਆਂ ਸੜਕਾਂ ਬਣਾਈਆਂ ਜਾਣਗੀਆਂ। ਸੋਲਾਂ ਹਜ਼ਾਰ ਦੋ ਸੌ ਨੌ ਕਰੋੜ ਰੁਪਏ ਦਾ ਟੋਟਲ ਖਰਚਾ ਆਉਣਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨਾ ਸਿਰਫ ਪਿੰਡ-ਪਿੰਡ ਤੱਕ ਸੜਕਾਂ ਦਾ ਹਾਲ ਜਾਲ ਵਿਛਾਉਣ ਦੇ ਵਿੱਚ ਲੱਗੀ ਹੋਈ ਹੈ, ਬਲਕਿ ਇਸ ਗੱਲ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ ਕਿ ਜੋ ਵੀ ਸੜਕਾਂ ਬਣ ਰਹੀਆਂ ਨੇ ਉਹ ਬੇਹੱਦ ਮਜ਼ਬੂਤ ਹੋਣ। ਸੜਕਾਂ ਦੇ ਨਿਰਮਾਣ ਦੀ ਨਿਗਰਾਨੀ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਟੀਮ ਵੀ ਬਣਾਈ ਗਈ ਹੈ ਜੋ ਐਕਟਿਵ ਹੈ।
ਟੌਪ ਹੀ ਸਾਰਾ ਬਲੈਕ ਟੌਪ ਹੀ ਹੈ ਨਾ?
ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਸੜਕ ਕ੍ਰਾਂਤੀ, ਪੰਜਾਬ ਦੀਆਂ ਸੜਕਾਂ ਦਾ ਹੋ ਰਿਹਾ ਹੈ ਕਾਇਆਕਲਪ। ਮਾਨ ਸਰਕਾਰ ਬਣਾਏਗੀ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਸੜਕਾਂ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਰੰਗਲਾ ਪੰਜਾਬ ਬਣਾਉਣ ਦੇ ਮਿਸ਼ਨ ਤੇ ਕੰਮ ਕਰ ਰਹੀ ਹੈ, ਜਿਸ ਵਿੱਚ ਸਕੂਲਾਂ ਨੂੰ ਹਾਈਟੈਕ ਬਣਾਇਆ ਜਾ ਰਿਹਾ ਹੈ, ਪੰਜਾਬ ਦੇ ਹਰ ਨਾਗਰਿਕ ਲਈ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਜਾ ਰਹੀ ਹੈ, ਨਾਲ ਹੀ ਸ਼ਹਿਰ ਤੋਂ ਲੈ ਕੇ ਪਿੰਡਾਂ ਤੱਕ ਸੜਕਾਂ ਦਾ ਵੀ ਕਾਇਆਕਲਪ ਕੀਤਾ ਜਾ ਰਿਹਾ ਹੈ।
ਕਦੋਂ ਤੱਕ ਕੰਪਲੀਟ ਹੋ ਜੂ?
ਪੰਜਾਬ ਸਰਕਾਰ ਸੂਬੇ ਭਰ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਲੰਬੀਆਂ ਸੜਕਾਂ ਦੀ ਮੁਰੰਮਤ ਅਤੇ ਅਪਗ੍ਰੇਡੇਸ਼ਨ ਦਾ ਕੰਮ ਕਰਵਾ ਰਹੀ ਹੈ।
ਅੱਛਾ, ਇਹਦੇ ਵਿੱਚ ਸਾਰਾ ਬਲੈਕ ਟੌਪ ਹੀ ਫੈਂਸਿੰਗ।
ਇਸੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਇੱਕ ਹੋਰ ਵੱਡੀ ਸੌਗਾਤ ਦਿੰਦੇ ਹੋਏ ਐਲਾਨ ਕੀਤਾ ਕਿ ਪੰਜਾਬ ਵਿੱਚ ਸੜਕਾਂ ਦਾ ਇਹ ਜਾਲ ਪੰਤਾਲੀ ਹਜ਼ਾਰ ਕਿਲੋਮੀਟਰ ਤੱਕ ਹੋਰ ਫੈਲਾਇਆ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਉਹਨਾਂ ਦੀ ਸਰਕਾਰ ਪੰਜਾਬ ਵਿੱਚ ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਸੜਕਾਂ ਬਣਾਉਣ ਜਾ ਰਹੀ ਹੈ ਅਤੇ ਇਸ ਤੇ ਸੋਲਾਂ ਹਜ਼ਾਰ ਦੋ ਸੌ ਨੌ ਕਰੋੜ ਰੁਪਏ ਖਰਚ ਹੋਣਗੇ।
ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ
ਇਸ ਵਿੱਚੋਂ ਪੰਜਾਬ ਮੰਡੀ ਬੋਰਡ ਬਾਈ ਹਜ਼ਾਰ ਦੋ ਸੌ ਇਕਾਨਵੇਂ ਕਿਲੋਮੀਟਰ ਤੇ ਨਗਰ ਨਿਗਮ ਅਤੇ ਨਗਰ ਕੌਂਸਲ ਇੱਕ ਹਜ਼ਾਰ ਦੋ ਸੌ ਪਚਵੰਜਾ ਕਿਲੋਮੀਟਰ ਅਰਬਨ ਬੋਰਡ ਬਣਾਉਣਗੇ। ਮੁੱਖ ਮੰਤਰੀ ਨੇ ਕਿਹਾ ਕਿ ਇਸ ਲਈ ਜਲਦੀ ਟੈਂਡਰ ਜਾਰੀ ਕੀਤੇ ਜਾਣਗੇ ਅਤੇ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ।
ਚੁਤਾਲੀ ਹਜ਼ਾਰ ਨੌ ਸੌ ਵੀਹ ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ ਉਨੀ ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰ ਲੱਗੇ ਚੁਤਾਲੀ ਹਜ਼ਾਰ ਹੋ ਜਾਊਗਾ।
ਸੜਕ ਨਿਰਮਾਣ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਨਾ ਹੋਵੇ, ਇਸ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੀਐਮ ਫਲਾਈ ਸਕੁਆਡ ਵੀ ਬਣਾਇਆ, ਜੋ ਪੂਰੀ ਤਰ੍ਹਾਂ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ।
ਚਲੋ ਭਾਈ, ਇਹ ਤਾਂ ਬਲੈਕ ਟੌਪ ਹੀ ਸਾਰਾ ਬਲੈਕ ਟੌਪ ਹੀ ਹੈ ਨਾ?
ਕੁਝ ਦਿਨ ਪਹਿਲਾਂ ਸੀਐਮ ਫਲਾਈਂਗ ਸਕੁਆਡ ਨੇ ਸੜਕ ਨਿਰਮਾਣ ਵਿੱਚ ਭ੍ਰਿਸ਼ਟਾਚਾਰ ਅਤੇ ਲਾਪਰਵਾਹੀ ਤੇ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਵੱਡੀ ਕਾਰਵਾਈ ਕਰਦੇ ਹੋਏ ਪੰਜਾਬ ਮੰਡੀ ਬੋਰਡ ਦੇ ਜੇਈ ਗੁਰਪ੍ਰੀਤ ਸਿੰਘ ਨੂੰ ਟਰਮੀਨੇਟ ਕਰ ਦਿੱਤਾ ਸੀ ਅਤੇ ਐਸਡੀਓ ਨੂੰ ਨੋਟਿਸ ਜਾਰੀ ਕੀਤਾ ਸੀ।
ਬਾਉਂਡਰੀ ਪਿੱਲਰ ਨਾਲ ਰੇਡੀਅੰਟ ਟੇਬਲ ਲਾ ਕੇ ਲਾਓ।
ਦਰਅਸਲ ਜਦੋਂ ਟੀਮ ਨੇ ਬਣ ਰਹੀਆਂ ਸੜਕਾਂ ਦੀ ਕੁਆਲਿਟੀ ਚੈੱਕ ਕੀਤੀ ਤਾਂ ਕਈ ਖਾਮੀਆਂ ਸਾਹਮਣੇ ਆਈਆਂ।
ਇਹ ਬਰਮ ਫਿਰ ਤੋਂ ਹੀ ਤਾਂ ਕਹਿ ਰਿਹਾ ਨਾ, ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਹੈ।
ਟੀਮ ਨੇ ਚੈਕਿੰਗ ਦੌਰਾਨ ਐਸਡੀਓ ਨੂੰ ਕਿਹਾ ਕਿ ਬਰਮ ਦੇ ਨਾਲ ਕੁਝ ਥਾਂ ਲਗਾ ਦਿਓ, ਨਹੀਂ ਤਾਂ ਭਾਰੀ ਟ੍ਰੈਫਿਕ ਨਿਕਲਣ ਤੇ ਸੜਕ ਟੁੱਟ ਜਾਏਗੀ। ਆਮ ਆਦਮੀ ਪਾਰਟੀ ਸਰਕਾਰ ਨਾ ਸਿਰਫ ਪਿੰਡ-ਪਿੰਡ ਤੱਕ ਸੜਕਾਂ ਦਾ ਜਾਲ ਵਿਛਾਉਣ 'ਚ ਜੁਟੀ ਹੈ, ਬਲਕਿ ਇਹ ਵੀ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਜਿਹੜੀਆਂ ਵੀ ਸੜਕਾਂ ਬਣ ਰਹੀਆਂ ਨੇ ਉਹ ਬਹੁਤ ਮਜ਼ਬੂਤ ਹੋਣ।
ਸੀਐਮ ਮਾਨ ਨੇ ਦੱਸਿਆ ਕਿ ਉਹਨਾਂ ਨੇ ਪੰਜਾਬ ਦੇ ਸਾਰੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਬੁਲਾ ਕੇ ਕਿਹਾ ਸੀ ਕਿ ਉਹਨਾਂ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਏਗਾ, ਸੜਕ ਬਣਾਉਂਦੇ ਸਮੇਂ ਕਿਸੇ ਵੀ ਵਿਭਾਗ ਦਾ ਬਾਬੂ ਪੈਸੇ ਨਹੀਂ ਮੰਗੇਗਾ ਅਤੇ ਕੁਆਲਿਟੀ ਵਿੱਚ ਕੋਈ ਸਮਝੌਤਾ ਨਹੀਂ ਕਰਨਾ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ ਵੇਟ ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ weight ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ।
cm bhagwant mann ਨੇ ਕਿਹਾ ਕਿ ਪੰਚਾਇਤ ਮੈਂਬਰ, ਪੰਚ, ਸਰਪੰਚ, ਸਮਾਜ ਸੇਵੀ ਹਰ ਕੋਈ ਸਰਕਾਰੀ ਕੰਮ ਚੈੱਕ ਕਰੇ ਤੇ ਸਾਨੂੰ ਦੱਸੇ ਕਿ ਜਿੱਥੇ ਕੁਆਲਿਟੀ ਦਾ ਕੰਮ ਨਹੀਂ ਹੋ ਰਿਹਾ ਉੱਥੇ ਅਸੀਂ ਤੁਰੰਤ ਕਾਰਵਾਈ ਕਰਾਂਗੇ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸੰਗਰੂਰ ਅਤੇ ਭਵਾਨੀਗੜ੍ਹ ਦੀ ਸੜਕ ਦੀ ਸ਼ਿਕਾਇਤ ਮਿਲਣ ਤੇ ਟੈਂਡਰ ਰੱਦ ਕਰਕੇ ਨਵੇਂ ਠੇਕੇਦਾਰ ਨੂੰ ਕੰਮ ਦੇ ਦਿੱਤਾ ਗਿਆ।